MLA Rajbans Rana ji, ਸਾਡੇ ਮੇਅਰ ਸਾਹਿਬ ਬੀਬੀ ਕੁਲਵੰਤ ਕੌਰ, ਬੀਬੀ ਨਰਜੀਤ ਕੌਰ, ਸਾਡੇ MC ward number 11 ਤੋਂ ਬੀਬੀ ਹਰਜੀਤ ਕੌਰ ਜੀ, 9 ਨੰਬਰ ਤੋਂ ਧਰਮ ਪਤਨੀ MC ਸਾਹਿਬ, ਧਰਮ ਪਤਨੀ ਜੱਗੀ ਔਜਲਾ ਜੀ, ਅਜਮੇਰ ਸਿੰਘ ਸਨੀ ਜੀ, ਦੀਪਕ ਸਲਵਾਨ ਜੀ, ਜਤਨ ਜੀ, ਨਾਰਾਇਣ ਜੀ, ਸਾਡੇ ਕੁਲਦੀਪ ਜੀ MC, ਔਰ ਦਰਜਾ ਬਦਰਜਾ, ਹਾਂ, ਬਲਜੀਤ, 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 ਕਾਲੇ ਬਗੈਰ ਨਹੀਂ ਪਛਾਣਿਆ ਜਾਣਾ। ਕਨਬ ਜੀ, ਇਹ ਸਾਡੇ ਮੀਡੀਆ ਦੇ ਅੱਜ ਕੱਲ੍ਹ ਕਲਾਕਾਰ ਨੇ ਤੇ ਬੜਾ ਘੁਮਾਉਂਦੇ ਆ ਰੀਲਾਂ ਰੂਲਾਂ ਨੂੰ। ਤੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ, ਵੀਰੋ, ਮਾਤਾਓ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 11, ਅਜੀਤ ਨਗਰ ਤੇ ਮੁਸ਼ਕਵੇਲ, ਤਰਲੋਕਪੁਰਾ। ਆ ਜਾਓ, ਅੱਗੇ ਆਓ ਸਰਪੰਚ ਸਾਹਿਬ, ਅੱਗੇ ਆਓ, ਇੱਥੇ ਆਓ। ਤਰਲੋਕਪੁਰਾ ਔਰ ਅਜੀਤ ਨਗਰ ਦੀ ਸੰਗਤ ਹੈ। ਇਹ ਕੁਦਰਤੀ ਇਹ ਬੱਲ ਪਰਿਵਾਰ ਦੇ ਇਸ ਵਿਹੜੇ ਨੂੰ ਇਹ ਭਾਗ ਲੱਗੇ। ਮੈਂ ਨੌਆਂ ਦੇ ਚੱਕਰ 'ਚ ਨਹੀਂ ਜਾਣਾ, ਆ ਜਾਓ, ਇੱਥੇ ਆ ਜਾਓ। ਮੈਂ ਨੌਆਂ ਦੇ ਚੱਕਰ 'ਚ ਨਾ ਪੈਂਦਾ ਹੋਇਆ ਬੇਨਤੀ ਕਰਨਾ ਚਾਹੁੰਦਾ ਕਿ ਸਰਦਾਰ ਕੁਲਬੀਰ ਸਿੰਘ ਜ਼ੀਰਾ, 18ਵੀਂ ਲੋਕ ਸਭਾ ਦੀ ਚੋਣ ਹੈ ਤੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਆ, ਉਹਨਾਂ ਲਈ ਵੋਟਾਂ ਮੰਗਣ ਲਈ ਤੁਹਾਡੇ ਕੋਲ ਅੱਜ ਹਾਜ਼ਰ ਹੋਏ ਹਾਂ। ਮੇਰੇ ਤੇ ਬਹੁਤ ਵਾਰ ਤੁਸੀਂ ਕਿਰਪਾ ਕੀਤੀ, ਉਹਦਾ ਰਾਣਾ ਰਿਣੀ ਆ। ਨਾ ਕੇਵਲ ਮੇਰੇ ਤੇ, ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ, ਤੁਹਾਡੇ ਸੁਨੇਹਿਆਂ ਦੇ ਨਾਲ ਤੁਹਾਡੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਤੁਸੀਂ ਜਿਤਾ ਦਿੱਤਾ। ਕੁਝ ਨੇ ਫੋਨ ਕੀਤੇ, ਕੁਝ ਨੇ ਜਾ ਕੇ ਸੁਨੇਹੇ ਦਿੱਤੇ। ਤਾਂ ਰਾਣਾ ਤਾਂ ਤੁਹਾਡਾ ਰਿਣੀ ਹੈ, ਮੈਂ ਤਾਂ ਕਰਜ਼ਾ ਤੁਹਾਡਾ ਮੋੜ ਹੀ ਨਹੀਂ ਸਕਦਾ। ਲੇਕਿਨ ਉਸਨੇ ਵੀ ਜੋ ਤੁਹਾਡੇ ਮਨਾਂ 'ਚ ਸੀ ਕਿ MLA ਕਿੱਦਾਂ ਦਾ ਚਾਹੀਦਾ, ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕੀਤੀ। ਸੋ ਗੱਲ ਕਿ ਆਹ ਜਿਹੜੀ ਖਡੂਰ ਸਾਹਿਬ ਦੀ ਟਿਕਟ ਆ, ਇਹ ਜ਼ੀਰਾ ਜੀ ਨੂੰ ਦਿੱਤੀ ਜਾਵੇ ਔਰ ਅਨੰਦਪੁਰ ਸਾਹਿਬ ਦੀ ਸੀਟ ਰਾਣਾ ਇੰਦਰ ਪ੍ਰਤਾਪ ਨੂੰ ਦਿਓ, ਅਸੀਂ ਦੋਵੇਂ ਜਿਤਾ ਕੇ ਭੇਜਾਂਗੇ।
ਅਖੀਰਲੇ ਦਿਨ ਮੈਨੂੰ ਬੁਲਾਇਆ ਗਿਆ, ਜਿੱਦਣ ਟਿਕਟ ਫਾਈਨਲ ਹੋਈ। ਕਹਿੰਦੇ, ਭਾਈ, ਅਨੰਦਪੁਰ ਸਾਹਿਬ ਦੀ ਟਿਕਟ ਅਸੀਂ ਕਿਸੇ ਹੋਰ ਨੂੰ ਦੇਤੀ ਤੇ ਤੁਸੀਂ, you are the strongest candidate, ਤੁਸੀਂ ਇਲੈਕਸ਼ਨ ਲੜੋ। ਪਰ ਦੀ ਜ਼ਿੰਦਗੀ 'ਚ ਅਸੀਂ ਵਰਤੀਦਾ। ਡੀਜ਼ਲ ਪੈਟਰੋਲ ਜਿਹੜਾ 45-50 ਰੁਪਏ ਸੀ, ਅੱਜ 95-100 ਰੁਪਏ ਆ। ਟਰਾਂਸਪੋਰਟੇਸ਼ਨ ਕਾਸਟ ਕਿੰਨੀ ਵੱਧ ਗਈ। ਆਪਾਂ ਸਾਰੇ ਡੀਜ਼ਲ ਪੈਟਰੋਲ ਵਰਤਦੇ ਆ, ਸੋ ਬੋਝ ਜਨਤਾ ਤੇ ਬੜਾ ਪਿਆ। ਔਰ ਇੱਕੋ ਨਾਮ ਤੇ, ਫਿਰਕਾ ਪ੍ਰਸਤੀ ਦੇ ਨਾਂ ਤੇ, ਧਰਮ ਦੇ ਨਾਂ ਤੇ ਸਾਡੀਆਂ ਵੰਡੀਆਂ ਪਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਬੀਜੇਪੀ ਨੇ ਕੀਤੀ। ਔਰ ਅਗਰ ਖਡੂਰ ਸਾਹਿਬ ਹਲਕੇ ਦੀ ਗੱਲ ਕਰੀਏ ਤਾਂ ਵੀਰੋ, ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਵੇਖੋ, ਜੋ ਬੀਜੇਪੀ ਨੇ ਕਿਸਾਨਾਂ ਨਾਲ ਕੀਤਾ, ਕਿਸਾਨਾਂ ਦੇ ਨਾਲ 13 ਮਹੀਨੇ ਸਾਡੇ ਕਿਸਾਨ ਉੱਥੇ ਬੈਠੇ ਰਹੇ, 700 ਕੁਛ ਕਿਸਾਨ ਬਾਰਡਰ ਤੇ ਮਰਿਆ, ਉਹਨਾਂ ਦੀ ਬਾਤ ਨਹੀਂ ਕਿਸੇ ਨੇ ਪੁੱਛੀ। ਫਿਰ ਅਖੀਰ ਚ ਉਹਨਾਂ ਨੂੰ ਝੂਠਾ ਦਿਲਾਸਾ ਦੇ ਕੇ ਉੱਥੋਂ ਚੁਕਾ ਦਿੱਤਾ। ਜੇ ਉਹਨਾਂ ਨੂੰ ਚੁਕਾਇਆ ਕਿ ਬਈ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਾਂਗੇ, ਐਮਐਸਪੀ ਲਾਗੂ ਰਹੇਗੀ, ਤੇ ਚੋਣਾਂ ਅਨਾਉਂਸ ਹੋ ਗਈਆਂ, ਕਿਸਾਨ ਫੇਰ ਜਾਗੇ, ਉਹ ਸ਼ੰਭੂ ਬਾਰਡਰ ਤਾਈਂ ਗਏ। ਹੁਣ ਕੈਪਟਨ ਕਾਂਗਰਸ ਦੀ ਰਾਜ ਦੀ ਗੱਲ ਕਰੋ, ਅਸੀਂ ਤਾਂ ਦਿੱਲੀ ਪਹੁੰਚਾਤੇ ਸੀ ਕਿਸਾਨ ਉਹਨਾਂ ਨੂੰ ਰਾਹ ਤੇ ਦਿੱਲੀ ਘੇਰੀ, ਭਗਵੰਤ ਮਾਨ ਨੇ ਡੱਕ ਦਿੱਤੇ ਆਪਣੇ ਸ਼ੰਭੂ ਬਾਰਡਰ ਤੇ, ਔਰ ਹਰਿਆਣਾ ਪੁਲਿਸ ਨੇ ਗੋਲੀਆਂ ਮਾਰ ਕੇ ਸਾਡੇ ਬੰਦੇ ਮਾਰ ਦਿੱਤੇ, ਉਹਨਾਂ ਤੇ ਕੋਈ FIR ਨਹੀਂ ਹੋਈ। ਸੋ ਮੇਰਾ ਮਤਲਬ ਕਹਿਣ ਦਾ ਕਿ ਕਿਸਾਨਾਂ ਨੂੰ ਵੀ ਔਖੇ ਕੀਤਾ। ਔਰ ਸਾਡਾ ਚੋਣ ਮਨੋਰਥ ਪੱਤਰ ਕੀ ਕਹਿੰਦਾ? ਬੜੀਆਂ ਗੱਲਾਂ ਨੇ। ਖੜਗੇ ਸਾਹਿਬ ਕਾਂਗਰਸ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੇ ਕਿਹਾ ਕਿ ਕਾਲੇ ਕਾਨੂੰਨ ਜਿਹੜੇ ਤਿੰਨ ਆਉਂਦੇ ਹੀ ਅਸੀਂ ਰੱਦ ਕਰਾਂਗੇ, ਐਮਐਸਪੀ ਲਾਗੂ ਰਹੇਗੀ। ਔਰ ਜਿੱਥੇ ਤਾਈਂ ਗਰੀਬ ਜਨਤਾ ਜਾਂ ਆਮ ਜਨਤਾ ਦੀ ਗੱਲ ਆ, ਉਹਨਾਂ ਨੇ ਗਰੰਟੀ ਦਿੱਤੀ ਹੈ ਕਿ 1 ਲੱਖ ਰੁਪਈਆ ਉਹਨਾਂ ਗਰੀਬ ਲੋਕਾਂ ਨੂੰ ਜ਼ਰੂਰ ਮਿਲੇਗਾ ਜਿਨ੍ਹਾਂ ਦਾ ਕੋਈ ਰੋਜ਼ਗਾਰ ਨਹੀਂ ਆ। 1 ਲੱਖ ਰੁਪਈਆ ਸਾਲ ਦਾ, 5 ਸਾਲਾਂ 'ਚ 5 ਲੱਖ ਰੁਪਈਆ, ਤਾਂ ਕਿ ਉਹ ਆਪਣਾ ਟੱਬਰ ਪਾਲ ਸਕਣ। ਐਜੂਕੇਸ਼ਨ ਦਾ ਸਤਰ ਉੱਪਰ ਲਿਆਇਆ ਜਾਵੇ, ਬੇਰੁਜ਼ਗਾਰੀ ਡਾਊਨ ਕੀਤੀ ਜਾਵੇ। ਇਹ ਸਾਰੀਆਂ ਗੱਲਾਂ ਦੀ ਗਰੰਟੀ ਕਾਂਗਰਸ ਪਾਰਟੀ ਨੇ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਦਿੱਤੀ ਹੈ। ਮੈਂ ਇਹ ਬੇਨਤੀ ਕਰਾਂਗਾ ਕਿ ਸਰਦਾਰ ਕੁਲਵੀਰ ਸਿੰਘ ਜ਼ੀਰੇ ਨੂੰ ਵੋਟ ਪਾ ਕੇ ਕਾਮਯਾਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਵੀਰਾ ਜੀ, ਸਨੀ ਜੀ, ਇਹ ਬੱਲਾਂ ਦੇ ਵਿਹੜੇ ਨੇ ਮੈਨੂੰ ਬਹੁਤ ਕੁਝ ਦਿੱਤਾ। ਐਡੀ ਵੱਡੀ ਗੈਦਰਿੰਗ, ਇੰਨੀ ਸੁੰਦਰ ਗੈਦਰਿੰਗ, ਬਈ ਮੇਰੇ ਖਿਆਲ ਨਾਲ ਇਸ ਇਲੈਕਸ਼ਨ 'ਚ ਮੈਂ ਨਹੀਂ ਹੁੰਦੀ। ਤੁਹਾਡਾ ਸਾਰਿਆਂ ਦਾ।